ਇਸ ਦੁਨੀਆ ਵਿੱਚ ਜੇਕਰ ਤੁਸੀਂ ਲੋਕਾਂ 'ਤੇ ਕੰਟਰੋਲ ਕਰਨਾ ਸਿੱਖ ਲੈਂਦੇ ਹੋ ਤਾਂ ਤੁਸੀਂ ਸਭ ਤੋਂ ਪਾਵਰਫੁਲ ਹੋ, ਪਰ ਜੇਕਰ ਤੁਸੀਂ ਖੁਦ 'ਤੇ ਕੰਟਰੋਲ ਕਰਨਾ ਸਿੱਖ ਲੈਂਦੇ ਹੋ ਤਾਂ ਤੁਹਾਡੇ ਤੋਂ ਮਹਾਨ ਇਸ ਦੁਨੀਆ 'ਤੇ ਕੋਈ ਨਹੀਂ ਹੈ। ਇੱਕ ਵਾਰ ਦੀ ਗੱਲ ਹੈ, ਗੌਤਮ ਬੁੱਧ ਤੋਂ ਉਸ ਦੇ ਇੱਕ ਚੇਲੇ ਨੇ ਪੁੱਛਿਆ ਕਿ ਇਹ ਦੱਸੋ ਕਿ ਕਰਮ ਕੀ ਹੈ? ਗੌਤਮ ਬੁੱਧ ਨੇ ਕਿਹਾ, ਚਲੋ ਇੱਕ ਕਹਾਣੀ ਸੁਣਾਉਂਦਾ ਹਾਂ। ਇੱਕ ਵਾਰ ਇੱਕ ਰਾਜਾ ਹਾਥੀ 'ਤੇ ਬੈਠ ਕੇ ਆਪਣੇ ਰਾਜ ਵਿੱਚ ਘੁੰਮ ਰਿਹਾ ਸੀ ਅਤੇ ਘੁੰਮਦੇ-ਘੁੰਮਦੇ ਇੱਕ ਦੁਕਾਨ ਦੇ ਅੱਗੇ ਆ ਕੇ ਰੁਕ ਗਿਆ। ਰੁਕਣ ਤੋਂ ਬਾਅਦ ਉਸਨੇ ਆਪਣੇ ਇੱਕ ਮੰਤਰੀ ਨੂੰ ਕਿਹਾ ਕਿ ਮੰਤਰੀ ਜੀ, ਪਤਾ ਨਹੀਂ ਕਿਉਂ ਪਰ ਇੱਕ ਵਿਚਾਰ ਇਹੋ ਜਿਹਾ ਆ ਰਿਹਾ ਹੈ ਕਿ ਇਸ ਦੁਕਾਨਦਾਰ ਨੂੰ ਕੱਲ੍ਹ ਫਾਂਸੀ 'ਤੇ ਲਟਕਾ ਦੇਵਾਂ। ਮੰਤਰੀ ਇਸ ਤੋਂ ਪਹਿਲਾਂ ਪੁੱਛ ਪਾਉਂਦਾ ਕਿ ਕੀ ਵਜ੍ਹਾ ਹੈ, ਅਜਿਹਾ ਤੁਹਾਨੂੰ ਕਿਉਂ ਲੱਗਿਆ, ਰਾਜਾ ਸਾਹਿਬ ਅੱਗੇ ਵਧ ਗਏ। ਮੰਤਰੀ ਤੋਂ ਰਿਹਾ ਨਾ ਗਿਆ। ਅਗਲੇ ਦਿਨ ਮੰਤਰੀ ਭੇਸ ਬਦਲ ਕੇ ਆਮ ਜਨਤਾ ਦੇ ਭੇਸ ਵਿੱਚ ਉਸ ਦੁਕਾਨ 'ਤੇ ਪਹੁੰਚਿਆ ਅਤੇ ਦੇਖਦਾ ਹੈ ਕਿ ਦੁਕਾਨਦਾਰ ਜੋ ਹੈ ਉਹ ਚੰਦਨ ਦੀ ਲੱਕੜੀ ਵੇਚਦਾ ਸੀ। ਮੰਤਰੀ ਜੀ ਨੇ ਪੁੱਛਿਆ ਕਿ ਕੰਮ ਧੰਦਾ ਕਿਹੋ ਜਿਹਾ ਚੱਲ ਰਿਹਾ ਹੈ? ਤਾਂ ਉਸਨੇ ਦੱਸਿਆ ਕਿ ਬਹੁਤ ਬੁਰਾ ਹਾਲ ਹੈ, ਕੀ ਦੱਸਾਂ ਤੁਹਾਨੂੰ, ਲੋਕ ਆਉਂਦੇ ਹਨ, ਚੰਦਨ ਨੂੰ ਸੁੰਘਦੇ ਹਨ, ਪ੍ਰਸ਼ੰਸਾ ਕਰਦੇ ਹਨ, ਵਾਹ ਵਾਹ ਬਹੁਤ ਵਧੀਆ ਹੈ, ਪਰ ਖਰੀਦਦੇ ਨਹੀਂ ਹਨ। ਬਸ ਸਿਰਫ ਇਸ ਇੰਤਜ਼ਾਰ ਵਿੱਚ ਬੈਠਾ ਹਾਂ ਕਿ ਸਾਡੇ ਰਾਜ ਦੇ ਰਾਜਾ ਦੀ ਮੌਤ ਹੋਵੇ ਤਾਂ ਉਸ ਦੇ ਲਈ ਚੰਦਨ ਦੀ ਜੋ ਲੱਕੜੀ ਜਾਵੇਗੀ, ਬਹੁਤ ਸਾਰੀ ਚੰਦਨ ਦੀ ਲੱਕੜੀ ਖਰੀਦੀ ਜਾਵੇਗੀ, ਉੱਥੋਂ ਸ਼ਾਇਦ ਮੇਰੇ ਦਿਨ ਬਦਲਣੇ ਸ਼ੁਰੂ ਹੋਣਗੇ। ਮੰਤਰੀ ਨੂੰ ਸਾਰਾ ਖੇਲ ਸਮਝ ਵਿੱਚ ਆ ਗਿਆ ਕਿ ਇਹ ਜੋ ਸੋਚ ਰਿਹਾ ਹੈ ਸ਼ਾਇਦ ਇਹੀ ਵਿਚਾਰ ਹੈ ਨਕਾਰਾਤਮਕ, ਕਿ ਰਾਜਾ ਸਾਹਿਬ ਨੂੰ ਜਦੋਂ ਇੱਥੋਂ ਨਿਕਲੇ ਤਾਂ ਉਹਨਾਂ ਦੇ ਦਿਮਾਗ ਵਿੱਚ ਵੀ ਇਸ ਦੇ ਲਈ ਉਲਟਾ ਹੀ ਆਇਆ। ਬੁੱਧੀਮਾਨ ਮੰਤਰੀ ਸੀ, ਉਸਨੇ ਇੱਕ ਵਿਚਾਰ ਸੋਚਿਆ। ਉਸਨੇ ਕਿਹਾ, ਥੋੜ੍ਹੀ ਚੰਦਨ ਦੀ ਲੱਕੜੀ ਮੈਂ ਖਰੀਦਣੀ ਚਾਹੁੰਦਾ ਹਾਂ। ਦੁਕਾਨਦਾਰ ਵੀ ਖੁਸ਼ ਹੋਇਆ ਕਿ ਚਲੋ ਕੋਈ ਤਾਂ ਗ੍ਰਾਹਕ ਆਇਆ। ਚੰਗੀ ਤਰ੍ਹਾਂ ਕਾਗਜ਼ ਵਿੱਚ ਲਪੇਟ ਕੇ ਉਸਨੇ ਚੰਦਨ ਦੀ ਲੱਕੜੀ ਮੰਤਰੀ ਨੂੰ ਦਿੱਤੀ। ਉਸ ਨੂੰ ਪਤਾ ਨਹੀਂ ਸੀ ਕਿ ਕੌਣ ਹੈ। ਹੁਣ ਮੰਤਰੀ ਅਗਲੇ ਦਿਨ ਦਰਬਾਰ ਵਿੱਚ ਉਹ ਚੰਦਨ ਦੀ ਲੱਕੜੀ ਲੈ ਕੇ ਪਹੁੰਚਿਆ ਅਤੇ ਰਾਜਾ ਸਾਹਿਬ ਨੂੰ ਕਿਹਾ ਕਿ ਰਾਜਾ ਸਾਹਿਬ, ਉਹ ਜੋ ਦੁਕਾਨਦਾਰ ਸੀ ਉਸਨੇ ਤੁਹਾਡੇ ਲਈ ਤੋਹਫ਼ਾ ਭੇਜਿਆ ਹੈ। ਰਾਜਾ ਬਹੁਤ ਖੁਸ਼ ਹੋਇਆ ਤੇ ਰਾਜਾ ਨੇ ਸੋਚਿਆ ਕਿ ਮੈਂ ਫਾਲਤੂ ਵਿੱਚ ਉਸਨੂੰ ਫਾਂਸੀ ਦੇਣ ਦੀ ਸੋਚ ਰਿਹਾ ਸੀ, ਉਸਨੇ ਤਾਂ ਤੋਹਫ਼ਾ ਭੇਜਿਆ ਹੈ। ਜੋ ਚੰਦਨ ਦੀ ਲੱਕੜੀ ਸੀ ਬਹੁਤ ਸੁਗੰਧਿਤ ਸੀ। ਰਾਜਾ ਸਾਹਿਬ ਬਹੁਤ ਖੁਸ਼ ਹੋਏ। ਰਾਜਾ ਸਾਹਿਬ ਨੇ ਸੋਨੇ ਦੇ ਸਿੱਕੇ ਭਿਜਵਾਏ ਉਸ ਦੁਕਾਨਦਾਰ ਦੇ ਲਈ। ਮੰਤਰੀ ਅਗਲੇ ਦਿਨ ਉਹ ਸੋਨੇ ਦੇ ਸਿੱਕੇ ਲੈ ਕੇ ਪਹੁੰਚਿਆ, ਉਹੀ ਆਮ ਜਨਤਾ ਦੇ ਭੇਸ ਵਿੱਚ। ਦੁਕਾਨਦਾਰ ਬਹੁਤ ਖੁਸ਼ ਹੋਇਆ, ਬੋਲਿਆ ਕਿ ਮੈਂ ਫਾਲਤੂ ਸੋਚ ਰਿਹਾ ਸੀ ਕਿ ਰਾਜਾ ਨੂੰ ਚਲਾ ਜਾਣਾ ਚਾਹੀਦਾ ਹੈ ਦੁਨੀਆ ਤੋਂ ਅਤੇ ਚੰਦਨ ਦੀ ਲੱਕੜੀ ਖਰੀਦੀ ਜਾਵੇਗੀ। ਰਾਜਾ ਸਾਹਿਬ ਤਾਂ ਬਹੁਤ ਚੰਗੇ ਹਨ, ਦਿਆਲੂ ਹਨ। ਇਹ ਛੋਟੀ ਜਿਹੀ ਕਹਾਣੀ ਖਤਮ ਹੋਈ ਤਾਂ ਗੌਤਮ ਬੁੱਧ ਨੇ ਆਪਣੇ ਚੇਲਿਆਂ ਨੂੰ ਪੁੱਛਿਆ ਕਿ ਦੱਸੋ, ਕਰਮ ਕੀ ਹੈ? ਚੇਲਿਆਂ ਨੇ ਕਿਹਾ ਕਿ ਸ਼ਬਦ ਜੋ ਹਨ ਸਾਡੇ, ਉਹ ਸਾਡੇ ਕਰਮ ਹਨ। ਅਸੀਂ ਜੋ ਕੰਮ ਕਰ ਰਹੇ ਹਾਂ, ਉਹ ਸਾਡਾ ਕਰਮ ਹੈ। ਸਾਡੀਆਂ ਜੋ ਭਾਵਨਾਵਾਂ ਹਨ, ਉਹ ਕਰਮ ਹੈ। ਗੌਤਮ ਬੁੱਧ ਨੇ ਕਿਹਾ ਕਿ ਤੁਹਾਡੇ ਵਿਚਾਰ ਹੀ ਤੁਹਾਡੇ ਕਰਮ ਹਨ। ਜੇਕਰ ਤੁਸੀਂ ਆਪਣੇ ਵਿਚਾਰਾਂ ਨੂੰ ਕਾਬੂ ਕਰਨਾ ਸਿੱਖ ਲਿਆ ਤਾਂ ਤੁਸੀਂ ਸਭ ਤੋਂ ਮਹਾਨ ਹੋ। ਇਸੇ ਲਈ ਚੰਗਾ ਸੋਚੋਗੇ ਤਾਂ ਚੰਗਾ ਹੋਵੇਗਾ। ਧੰਨਵਾਦ।